ਆਰਟੀਫਿਸ਼ੀਅਲ ਇੰਟੈਲੀਜੈਂਸ A I ਦੇ ਕਾਰਨ ਕਿਵੇਂ ਇਸ ਜੈਨੀਫਰ ਨਾਮ ਦੀ ਔਰਤ ਦੇ ਨਾਲ ਇੱਕ ਮਿਲੀਅਨ ਡਾਲਰ ਦੀ ਠੱਗੀ ਵੱਜਣ ਵਾਲੀ ਸੀ ਤੇ ਕਿਵੇਂ ਉਹ ਬਾਲ-ਬਾਲ ਬਚੀ। ਇਹ ਚੀਜ਼ ਆਮ ਘਰਾਂ ਦੇ ਵਿੱਚ ਵੀ ਹੋ ਸਕਦੀ ਹੈ, ਕਿਸੇ ਨਾਲ ਵੀ, ਰੱਬ ਨਾ ਕਰੇ ਕਿਸੇ ਨਾਲ ਹੋਵੇ, ਬਟ ਇਹ ਆਮ ਘਰਾਂ ਦੇ ਵਿੱਚ ਤੁਹਾਡੇ ਮੇਰੇ ਵਰਗੇ ਨਾਲ ਇਹ ਚੀਜ਼ ਹੋ ਸਕਦੀ ਹੈ। ਹੋਇਆ ਐਦਾਂ ਕਿ ਜੈਨੀਫਰ ਦੀ ਬੇਟੀ ਪੰਦਰਾਂ ਸਾਲ ਦੀ ਬ੍ਰਾਇਨਾ, ਉਹ ਵਕੇਸ਼ਨ ਤੇ ਗਈ ਹੋਈ ਸੀ ਤੇ ਜੈਨੀਫਰ ਨੂੰ ਪਿੱਛੋਂ ਇੱਕ ਫੋਨ ਆਉਂਦਾ ਵਾ। ਫੋਨ ਉਹ ਚੱਕਦੀ ਆ। ਫੋਨ ਕਰਨ ਵਾਲਾ ਕਹਿੰਦਾ ਵਾ ਕਿ ਮੈਂ ਕਿਡਨੈਪਰ ਆ, ਤੁਹਾਡੀ ਬੇਟੀ ਨੂੰ ਕਿਡਨੈਪ ਕਰ ਲਿਆ ਵਾ। ਤੇ ਕਿਡਨੈਪਰ ਨੇ ਉਸ ਫੋਨ ਦੇ ਉੱਪਰ ਬ੍ਰਾਇਨਾ ਦੀ ਵੌਇਸ A I ਦੀ ਮਦਦ ਦੇ ਨਾਲ ਕਾਪੀ ਕਰ ਰੱਖੀ ਸੀ ਤੇ ਉਸਨੇ ਉਸ ਵੌਇਸ ਤੋਂ ਇਹ ਬੁਲਾਇਆ ਹੋਇਆ ਸੀ ਕਿ ਮੌਮ, ਮੈਂ ਟਰਬਲ ਦੇ ਵਿੱਚ ਆ ਤੇ ਇਹ ਮੈਨੂੰ ਬਹੁਤ ਹਰਟ ਕਰ ਰਿਹਾ ਵਾ, ਵੀ ਤੁਸੀਂ ਇਹਦੀ ਗੱਲ ਮੰਨ ਲਓ, ਜਿੰਨੇ ਪੈਸੇ ਇਹ ਮੰਗ ਰਹੇ ਆ ਉਨੇ ਪੈਸੇ ਇਹਨੂੰ ਦੇ ਦਿਓ। ਕਿਡਨੈਪਰ ਕਹਿੰਦਾ, ਮੈਨੂੰ ਇੱਕ ਮਿਲੀਅਨ ਡਾਲਰ ਰਾਈਟ ਨਾਓ ਮੈਨੂੰ ਪੇ ਕਰ ਦਿਓ, ਨਹੀਂ ਤਾਂ ਮੈਂ ਤੁਹਾਡੀ ਬੇਟੀ ਦੇ ਬਲੱਡ ਦੇ ਵਿੱਚ ਡਰੱਗਸ ਪਾ ਦੂੰਗਾ ਜਾਂ ਇਹਨੂੰ ਮੈਕਸੀਕੋ ਛੱਡ ਆਊਂਗਾ। ਜੈਨੀਫਰ ਡਰ ਜਾਂਦੀ ਹੈ। ਜੈਨੀਫਰ ਉਸ ਦੇ ਨਾਲ ਡੀਲ ਕਰਦੀ ਹੈ, ਉਸ ਨੂੰ ਕਹਿੰਦੀ ਹੈ ਕਿ ਮੇਰੇ ਕੋਲ ਇੱਕ ਮਿਲੀਅਨ ਡਾਲਰ ਨਹੀਂ ਗੇ, ਮੈਂ ਇੰਨੀ ਰਿਚ ਨਹੀਂ ਆ। ਹੈਕਰ ਕਹਿੰਦਾ, ਚੱਲ ਤੂੰ ਪੰਜਾਹ ਹਜ਼ਾਰ ਡਾਲਰ ਤੇ ਡੀਲ ਆਪਣੀ ਡਨ ਕਰ ਦੇ, ਜਲਦੀ ਜਲਦੀ ਮੈਨੂੰ ਪੇ ਕਰ ਦੇ ਤਾਂ ਕਿ ਮੈਂ ਤੇਰੀ ਬੇਟੀ ਨੂੰ ਛੱਡ ਦਾਂ। ਜੈਨੀਫਰ ਘਬਰਾ ਕੇ ਉਸ ਫੋਨ ਨੂੰ ਕੱਟ ਦਿੰਦੀ ਹੈ। ਕੱਟਣ ਤੋਂ ਬਾਅਦ ਪੁਲਿਸ ਨੂੰ ਫੋਨ ਕਰਦੀ ਹੈ ਤੇ ਆਪਣੇ ਹਸਬੈਂਡ ਨੂੰ। ਇਹਨਾਂ ਦੋਨਾਂ ਨੇ ਪੁਲਿਸ ਨਾਲ ਰਲ ਕੇ ਚੈੱਕ ਕੀਤਾ ਕਿ ਬ੍ਰਾਇਨਾ ਠੀਕ ਆ, ਵਕੇਸ਼ਨ ਤੋਂ ਉਹ ਕਿੱਦਾਂ ਕਿਡਨੈਪ ਹੋ ਗਈ। ਤੇ ਨਾਲ ਉਹ ਵਕੇਸ਼ਨ ਤੇ ਗਈ ਸੀ ਆਪਣੇ ਟੀਚਰਸ ਵਗੈਰਾ ਨਾਲ, ਉਹਨਾਂ ਨੂੰ ਕਾਲ ਕਰਦੇ ਨੇ। ਉੱਥੋਂ ਪਤਾ ਚੱਲਦਾ ਵਾ ਕਿ ਬ੍ਰਾਇਨਾ ਬਿਲਕੁਲ ਠੀਕ ਆ ਤੇ A I ਦੇ ਮਦਦ ਦੇ ਨਾਲ ਹੈਕਰ ਲਾ ਲਓ, ਸਕੈਮਰ ਲਾ ਲਓ, ਫਰਾਡਸਟਰ ਲਾ ਲਓ, ਉਸਨੇ ਬ੍ਰਾਇਨਾ ਦੀ ਆਵਾਜ਼ ਕਾਪੀ ਕੀਤੀ ਹੋਈ ਸੀ। ਪਿੱਛੇ ਉਹ ਵੀ ਬੁਲਵਾ ਰਿਹਾ ਸੀ ਉਹਦੇ ਤੋਂ ਜਾਣ ਬੁੱਝ ਕੇ ਕਿ ਮੌਮ, ਮੈਂ ਬਹੁਤ ਦਰਦ ਦੇ ਵਿੱਚ ਆ, ਮੈਨੂੰ ਬਹੁਤ ਹਰਟ ਕਰ ਰਿਹਾ ਵਾ ਇਹ ਬੰਦਾ, ਪਲੀਜ਼ ਹੈਲਪ ਮੀ, ਮੈਨੂੰ ਇੱਥੋਂ ਕੱਢ ਦਿਓ, ਇਹਨੇ ਮੈਨੂੰ ਇੱਦਾਂ ਕਿਡਨੈਪ ਕਰ ਰੱਖਿਆ ਵਾ, ਇਸ ਤਰੀਕੇ ਨਾਲ। ਸੋ ਸਤਰਕ ਰਹੋ, A I ਦੀ ਮਦਦ ਦੇ ਨਾਲ ਕਿਸੇ ਦਾ ਵੀ ਫੇਸ ਕਿਸੇ ਵੀ ਬਾਡੀ ਤੇ ਲਗਾ ਦਿੱਤਾ ਜਾਂਦਾ ਵਾ, ਕਿਸੇ ਦੀ ਆਵਾਜ਼ ਕਾਪੀ ਕੀਤੀ ਜਾ ਸਕਦੀ ਆ ਕਿਸੇ ਵੀ ਬੰਦੇ ਦੁਆਰਾ। ਤੇ ਜਿੱਥੇ A I ਦੇ ਇੰਨੇ ਬੈਨੀਫਿਟਸ ਨੇ, ਉੱਥੇ ਕੁਝ ਲੋਕ ਇਸ ਚੀਜ਼ ਨੂੰ ਗਲਤ ਇਸਤੇਮਾਲ ਦੇ ਲਈ ਵੀ ਜ਼ਰੂਰ ਵਰਤਣਗੇ। ਸੋ ਕਦੇ ਵੀ ਇੱਦਾਂ ਦਾ ਕੁਝ ਹੁੰਦਾ ਵਾ, ਸੋ ਤੁਸੀਂ ਬਿਲਕੁਲ ਸ਼ਾਂਤ ਰਹਿਣਾ ਵਾ, ਸੁਚੇਤ ਰਹਿਣਾ ਵਾ ਤੇ ਨਾਲ ਦਿਆਂ ਦੀ ਸਲਾਹ ਲੈ ਕੇ ਕੋਈ ਵੀ ਸਟੈਪ ਚੱਕਣਾ ਵਾ। ਜੇ ਇਮੀਡੀਏਟਲੀ ਜੈਨੀਫਰ ਉਹਨੂੰ ਪੰਜਾਹ ਹਜ਼ਾਰ ਡਾਲਰ ਪੇ ਕਰ ਦਿੰਦੀ, ਉਹ ਵੀ ਬਿਟਕੋਇਨ ਦੇ ਰਾਹੀਂ, ਨਾ ਤਾਂ ਉਹ ਵਾਪਸ ਆਉਣੇ ਸੀ ਤੇ ਹੈਕਰ ਆਪਣੇ ਮਕਸਦ ਦੇ ਵਿੱਚ ਸਫਲ ਹੋ ਜਾਂਦਾ। ਮਿਲਦੇ ਹਾਂ ਅਸੀਂ ਹੋਰ ਅਗਲੀ ਇਨਫੋਰਮੇਟਿਵ ਵੀਡੀਓ ਦੇ ਵਿੱਚ।